ਰਾਮ ਰਾਮ 65, ਰਾਮ ਰਾਮ 66, ਰਾਮ ਰਾਮ 67, ਰਾਮ ਰਾਮ 68, ਰਾਮ ਰਾਮ 69, ਰਾਮ ਰਾਮ 70, ਰਾਮ ਰਾਮ 71, ਰਾਮ ਰਾਮ 72, ਰਾਮ ਰਾਮ 73, ਰਾਮ ਰਾਮ 74, ਰਾਮ ਰਾਮ 75, ਰਾਮ ਰਾਮ 76, ਰਾਮ ਰਾਮ 70, ਰਾਮ ਰਾਮ 78, ਰਾਮ ਰਾਮ 79, ਰਾਮ ਰਾਮ 80, ਰਾਮ ਰਾਮ 81, ਰਾਮ ਰਾਮ 82, ਰਾਮ ਰਾਮ 83, ਰਾਮ ਰਾਮ 84, ਰਾਮ ਰਾਮ 85, ਰਾਮ ਰਾਮ 86, ਰਾਮ ਰਾਮ 87, ਰਾਮ ਰਾਮ 88, ਰਾਮ ਰਾਮ 89, ਰਾਮ ਰਾਮ 90, ਰਾਮ ਰਾਮ 91, ਰਾਮ ਰਾਮ 92, ਰਾਮ ਰਾਮ 93, ਰਾਮ ਰਾਮ 94, ਰਾਮ ਰਾਮ 95, ਰਾਮ ਰਾਮ 96, ਰਾਮ ਰਾਮ 97, ਰਾਮ ਰਾਮ 98, ਰਾਮ ਰਾਮ 99, ਰਾਮ ਰਾਮ 100।
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਮਕਰ ਸੰਕ੍ਰਾਂਤੀ ਮੌਕੇ ਸੰਕਟ ਮੋਚਨ ਬਾਲਾ ਜੀ ਮੰਦਿਰ ਧਾਰੀਵਾਲ ਵਿਖੇ ਸੁੰਦਰਕਾਂਡ ਜੀ ਦੇ ਪਾਠ ਕਰਨ ਉਪਰੰਤ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਜਿਸ ਦੌਰਾਨ ਵੱਡੀ ਗਿਣਤੀ 'ਚ ਔਰਤਾਂ ਸਮੇਤ ਸ਼੍ਰੀ ਹਨੂੰਮਾਨ ਜੀ ਦੇ ਉਪਾਸਕਾਂ ਵੱਲੋਂ ਸ਼ਿਰਕਤ ਕਰਕੇ ਪਰਮਾਤਮਾ ਕੋਲੋਂ ਅਸ਼ੀਰਵਾਦ ਪ੍ਰਾਪਤ ਕੀਤਾ। ਸਮਾਗਮ ਦੌਰਾਨ 2 ਫਰਵਰੀ 2025 ਤੋਂ ਪਵਿੱਤਰ ਸਥਾਨ ਸ੍ਰੀ ਅਚਲੇਸ਼ਵਰ ਧਾਮ ਦੀ ਸ਼ੁਰੂ ਹੋ ਰਹੀ ਕਾਰ ਸੇਵਾ ਸੰਬੰਧੀ ਸੱਦਾ ਪੱਤਰ ਦੇਣ ਪਹੁੰਚੇ ਸ੍ਰੀ ਅਚਲੇਸ਼ਵਰ ਧਾਮ ਟਰੱਸਟ ਬਟਾਲਾ ਦੇ ਪ੍ਰਧਾਨ ਪਵਨ ਕੁਮਾਰ ਪੰਮਾ, ਨਰਿੰਦਰ ਸ਼ਰਮਾ, ਬੰਟੀ ਖੋਸਲਾ, ਇੰਦਰਪਾਲ ਹਾਂਡਾ, ਸੁਰਿੰਦਰ ਕਾਕਾ, ਅਮਨਦੀਪ ਬੈਂਸ ਨੇ ਧਾਰੀਵਾਲ ਦੀ ਸੰਗਤਾਂ ਨੂੰ ਅਪੀਲ ਕੀਤੀ ਕਿ 25 ਸਾਲ ਬਾਅਦ ਸ਼ੁਰੂ ਹੋਣ ਜਾ ਰਹੀ ਕਾਰ ਸੇਵਾ ਦੌਰਾਨ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨ। ਇਸ ਮੌਕੇ ਤੇ ਸੰਕਟ ਮੋਚਨ ਬਾਲਾ ਜੀ ਮੰਦਿਰ ਧਾਰੀਵਾਲ ਦੇ ਮੁੱਖ ਸੇਵਾਦਾਰ ਸ੍ਰੀ ਨਰਿੰਦਰ ਪ੍ਰਿੰਜਾ ਦੀ ਅਗਵਾਈ ਹੇਠ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਦੀਪਕ ਕੁਮਾਰ, ਸੇਵਾ ਮੁਕਤ ਤਹਿਸੀਲਦਾਰ ਅਰਵਿੰਦ ਸਲਵਾਨ, ਐਡਵੋਕੇਟ ਰਕੇਸ਼ ਵਨੀਆ, ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਉੱਘੇ ਸਮਾਜ ਸੇਵਕ ਮਿੱਠੂ ਮਹਾਜਨ, ਆਸੂ ਮੌਦਗਿੱਲ, ਸੁਦਰਸ਼ਨ ਵਰਮਾ, ਅਭਿਨੰਦਨ ਖੰਨਾ, ਸਬ ਇੰਸਪੈਕਟਰ ਰਕੇਸ਼ ਗੌਤਮ ਆਦਿ ਵੱਲੋਂ ਸ੍ਰੀ ਅਚਲੇਸ਼ਵਰ ਧਾਮ ਟਰੱਸਟ ਬਟਾਲਾ ਦੀ ਸਮੁੱਚੀ ਟੀਮ ਨੂੰ ਸਰੋਪਾਉ ਪਾ ਕੇ ਅਤੇ ਯਾਦਗਾਰੀ ਧਾਰਮਿਕ ਤਸਵੀਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸੰਕਟ ਮੋਚਨ ਬਾਲਾ ਜੀ ਮੰਦਿਰ ਧਾਰੀਵਾਲ ਦੇ ਮੁੱਖ ਸੇਵਾਦਾਰ ਸ੍ਰੀ ਨਰਿੰਦਰ ਪ੍ਰਿੰਜਾ ਵੱਲੋਂ ਸ੍ਰੀ ਅਚਲੇਸ਼ਵਰ ਧਾਮ ਟਰੱਸਟ ਬਟਾਲਾ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਿਆਂ ਜੁੜ ਬੈਠੀਆਂ ਸੰਗਤਾਂ ਨੂੰ ਅਪੀਲ ਕੀਤੀ ਕਿ 2 ਫਰਵਰੀ ਤੋਂ ਸ਼ੁਰੂ ਹੋ ਰਹੀ ਕਾਰ ਸੇਵਾ ਵਿੱਚ ਹਿੱਸਾ ਪਾ ਕੇ ਪੁੰਨ ਦੇ ਭਾਗੀ ਬਣੋ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
के लाल मेरा छोटा सा ये गाँव।
मेरी राम जिसके देना दे सिया राम।
मेरी राम जी से कह देना जय सिया राम।
तो राम संग जपता तुम्हारा सदा नाम।
मैं तो राम संग जपता तुम्हारा सदा नाम।
मेरी राम जी से कह देना जय सिया राम।
मेरी राम जी से कह देना जय सिया राम।
ਅੱਜ ਬਾਲਾ ਜੀ ਦੇ ਇਸ ਦਰਬਾਰ 'ਚ ਅਚਲੇਸ਼ਵਰ ਧਾਮ ਦੇ ਸੇਵਾਦਾਰਾਂ ਨੂੰ ਆਉਣ ਦਾ ਮੌਕਾ ਸ਼੍ਰੀ ਨਰਿੰਦਰ ਪਰਿੰਜਾ ਜੀ, ਸੰਜੀਵ ਕੋਹਲੀ ਜੀ, ਸੁਦਰਸ਼ਨ ਵਰਮਾ ਜੀ, ਐਡਵੋਕੇਟ ਰਕੇਸ਼ ਜੀ, ਮੋਡਗਲ ਸਾਹਿਬ, ਰਵੀ ਖੋਸਲਾ ਜੀ, ਅਭੀ ਖੰਨਾ ਜੀ, ਜਤਿੰਦਰ ਪਰਿੰਜਾ ਜੀ, ਅਸ਼ਵਨੀ ਕੁਮਾਰ ਪ੍ਰਧਾਨ ਸਾਡੇ ਮਿਊਨਿਸਪਲ ਕਮੇਟੀ ਦੇ, ਦੀਪਕ ਅਰੋੜਾ ਜੀ ਵਾਈਸ ਪ੍ਰੈਜ਼ੀਡੈਂਟ ਤੇ ਮਿੱਠੂ ਮਹਾਜਨ ਜੀ ਤੇ ਬਾਕੀ ਮੇਰੀ ਸੰਗਤ, ਕਿਉਂਕਿ ਕਾਰ ਸੇਵਾ ਦਾ ਜਿਹੜਾ ਕੰਮ ਹੈ ਉਹ ਸੰਗਤ ਹੀ ਕਰ ਸਕਦੀ ਹੈ। ਔਰ ਅਚਲੇਸ਼ਵਰ ਧਾਮ ਦੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਪਰਿੰਜਾ ਜੀ 25 ਸਾਲ ਪਹਿਲਾਂ ਇਸੇ ਟਰਸਟ ਨੇ ਮੇਰੇ ਸੇਵਾਦਾਰ ਦੀ ਹਾਜ਼ਰੀ 'ਚ ਹੀ ਅਸੀਂ ਕਰਾਈ ਸੀ ਔਰ ਅੱਜ 25 ਸਾਲ ਹੋ ਗਏ ਨੇ, ਦੁਬਾਰਾ ਕਾਰ ਸੇਵਾ ਦਾ ਮੌਕਾ ਭੋਲੇ ਸ਼ੰਕਰ ਨੇ ਦਿੱਤਾ ਹੈ। ਔਰ ਬੜੀਆਂ ਅਸੀਂ ਨੁੱਕੜ ਮੀਟਿੰਗਾਂ ਜਿਹੜੀਆਂ ਬਟਾਲੇ ਕੀਤੀਆਂ। ਬਹੁਤ ਧੰਨਵਾਦੀ ਹਾਂ ਪਰਿੰਜਾ ਜੀ ਦਾ, ਜਿਨ੍ਹਾਂ ਨੇ ਬਾਲਾ ਜੀ ਦਰਬਾਰ 'ਚ ਸਾਨੂੰ ਇੱਥੇ ਸੱਦਿਆ ਹੈ। ਮੈਂ ਸਮਝਦਾ ਵੀ ਵਰਿੰਦਾਵਨ ਪਰਿੰਜਾ ਜੀ ਨੇ ਤੁਹਾਨੂੰ ਬੜੀ ਵਾਰ ਲੈ ਕੇ ਗਏ ਨੇ। ਜਿੱਦਾਂ ਅਸੀਂ ਵਰਿੰਦਾਵਨ ਦੀ ਰੱਜ ਨੂੰ ਥੋੜਾ ਥੋੜਾ ਜ਼ਰੂਰ ਆਪਣੀ ਡੱਬੀ 'ਚ ਜਾਂ ਕਿਤੇ ਲੈ ਕੇ ਆਉਂਦੇ ਹਾਂ। ਮੈਂ ਸਮਝਦਾ ਅਚਲੇਸ਼ਵਰ ਮੰਦਿਰ ਜਿਹੜਾ ਕਿ ਤੁਹਾਡੇ ਡਿਸਟ੍ਰਿਕਟ 'ਚ ਹੈ, ਬਟਾਲੇ ਹੈ, ਇਹ ਕਾਰ ਸੇਵਾ ਇਦਾਂ ਸ਼ੁਰੂ ਕਰੀਏ ਵੀ ਥੋੜੀ ਥੋੜੀ ਉਹ ਰੱਜ ਸਾਡੇ ਹਿੱਸੇ ਆਵੇ। ਇਹ ਵੀ 33 ਕੋਟੀ ਦੇਵਤਾ ਦੀ ਰੱਜ ਹੈ, ਜਿਹਨੂੰ ਸਾਰਾ ਸ੍ਰਿਸ਼ਟੀ, 33 ਕੋਟੀ ਦੇਵਤਾ ਦਾ ਮਤਲਬ ਮੈਂ ਤਾਂ ਬਹੁਤ ਘੱਟ ਜਾਣਦਾ, ਪਰਿੰਜਾ ਜੀ ਤੁਹਾਨੂੰ ਦੱਸ ਸਕਦੇ ਆ ਵੀ ਸਾਰੀ ਸ੍ਰਿਸ਼ਟੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਵੀ ਪਹਿਲੀ ਸਿੱਧ ਗੋਸ਼ਟੀ ਜਿਹੜੀ ਹੈ ਉਹ ਅਚਲੇਸ਼ਵਰ ਆ ਕੇ ਕੀਤੀ ਹੈ। ਔਰ ਸਾਰੇ ਦੇਵੀ ਦੇਵਤਿਆਂ ਨੇ ਭਗਵਾਨ ਕਾਰਤਿਕ ਸਵਾਮੀ ਨੂੰ ਇੱਥੇ ਆ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਆਪਣੇ ਉਹ ਮਾਤਾ ਪਿਤਾ ਤੋਂ ਰੁਸ਼ਟ ਹੋ ਗਏ, ਜਿਹਦੇ ਕਰਕੇ ਇਹਦਾ ਨਾਂ ਅਚਲੇਸ਼ਵਰ ਪਿਆ। ਔਰ ਧਾਰੀਵਾਲ ਦੀ ਬਹੁਤ ਸੰਗਤ ਜਿਹੜੀ ਮੰਦਰ, ਚਾਹੇ ਉਹ ਸਾਵਨ ਦਾ ਮੇਲਾ ਹੋਵੇ, ਚਾਹੇ ਨੌਵੀਂ ਦਸਵੀਂ ਦਾ ਮੇਲਾ ਹੋਵੇ, ਚਾਹੇ ਮਹਾ ਸ਼ਿਵਰਾਤਰੀ ਆਣੀ ਹੈ, ਇਹ ਬਟਾਲੇ ਵਾਲਿਆਂ ਤੋਂ ਵੀ ਪਹਿਲਾਂ ਸਵੇਰੇ ਪਹੁੰਚ ਜਾਂਦੇ, 2 ਵਜੇ ਦਰਬਾਰ ਖੁਲਾ ਲੈਂਦੇ। ਤੇ ਅਸੀਂ ਤੁਹਾਡੇ ਅੱਗੇ ਉਹੀ ਬੇਨਤੀ ਕਰਨ ਆਏ ਹਾਂ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਵੀ ਤੁਸੀਂ ਵੀ ਪਰਿੰਜਾ ਜੀ ਦੇ ਨਾਲ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੈ।
ਮੈਂ ਲੇਡੀਜ਼ ਨੂੰ ਜ਼ਿਆਦਾ ਕਹਿਣਾ ਚਾਹੁੰਦਾ, ਜੇ ਬੰਦਿਆਂ ਨੇ ਕਾਰ ਸੇਵਾ ਕਰਨੀ ਹੈ ਤੇ ਲੇਡੀਜ਼ ਨੇ ਲੰਗਰ ਵੀ ਪਕਾਉਣਾ ਹੈ। ਇੱਕ ਪ੍ਰਥਾ ਜਿਹੜੀ ਸਾਡੇ ਸਿੱਖ ਭਾਈਆਂ ਦੇ ਵਿੱਚ ਹੈਗੀ ਹੈ, ਜਦੋਂ ਲੰਗਰ ਦੀ ਵਿਵਸਥਾ ਹੁੰਦੀ ਹੈ, ਸਾਰੀ ਲੇਡੀਜ਼ ਕਰਦੀਆਂ ਔਰ ਸਾਡੀਆਂ ਲੇਡੀਜ਼ ਜਿਹੜੀਆਂ ਉਹ ਥੋੜ੍ਹੀਆਂ ਪਿੱਛੇ ਨੇ। ਇਸ ਕਾਰ ਸੇਵਾ ਦੇ ਵਿੱਚ ਤੁਸੀਂ ਆ ਕੇ ਲੇਡੀਜ਼ ਨੇ ਇਹ ਪ੍ਰੂਫ ਕਰ ਦੇਣਾ ਵੀ ਸਾਰਾ ਲੰਗਰ ਦੀ ਜ਼ਿੰਮੇਵਾਰੀ ਪ੍ਰਿੰਜਾ ਜੀ ਲੇਡੀਜ਼ ਦੀ ਹੋਵੇ। ਫੁਲਕੇ ਇਹ ਪਕਾਉਣ, ਸੇਵਾ ਬੰਦੇ ਕਰਨ ਤੇ ਜਲਦੀ ਸੇਵਾ ਹੋ ਜਾਏਗੀ। ਫਿਰ ਮੈਂ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਸਾਰੇ ਪ੍ਰਿੰਜਾ ਪਰਿਵਾਰ ਹੀ ਹੈ ਤੁਸੀਂ ਇਹਨਾਂ ਦਾ, ਔਰ ਬਾਲਾ ਜੀ ਦਰਬਾਰ ਦੇ ਅੱਗੇ ਮੱਥਾ ਟੇਕਦਾ ਹੈ ਵੀ ਅੱਜ ਬੇਨਤੀ ਕਰਨ ਆਇਆ, ਤੁਸੀਂ ਸਾਡੀ ਬੇਨਤੀ ਜ਼ਰੂਰ ਕਬੂਲ ਕਰਿਓ ਔਰ ਉਸ ਪਵਿੱਤਰ ਸਰੋਵਰ ਤੇ 2 ਫਰਵਰੀ ਤੋਂ ਕਾਰ ਸੇਵਾ ਸ਼ੁਰੂ ਹੋਣੀ ਔਰ ਲਗਾਤਾਰ ਇਹ ਸਾਡੀ ਸਾਰਿਆਂ ਦੀ ਹਿੰਮਤ ਹੈ। ਅਸੀਂ 10 ਦਿਨਾਂ 'ਚ ਮੁਕਾਣੀ ਹੈ, ਅਸੀਂ 15 ਦਿਨਾਂ 'ਚ ਮੁਕਾਣੀ ਹੈ ਕਿ 2 ਦਿਨਾਂ 'ਚ ਮੁਕਾਣੀ ਹੈ। ਜੈ ਸ਼ੰਕਰ, ਜੈ ਭੋਲੇ।
ਸੋ ਇੱਕ ਪ੍ਰਭੂ ਜਦੋਂ ਆਉਂਦੇ ਨਾ, ਕਿਸੇ ਨਾ ਕਿਸੇ ਰੂਪ ਚ ਆਉਂਦੇ ਨੇ ਤੁਹਾਡਾ ਉੱਧਾਰ ਕਲਿਆਣ ਕਰਨ। ਸਾਕਸ਼ਾਤ ਪ੍ਰਭੂ ਨੇ ਨਹੀਂ ਆਉਣਾ ਹੁੰਦਾ। ਤੇ ਪ੍ਰਭੂ ਦੇ ਸੇਵਕ ਬਣ ਕੇ ਆਏ ਨੇ, ਪ੍ਰਭੂ ਦਾ ਰੂਪ ਹੀ ਬਣ ਕੇ ਆਏ ਨੇ। ਔਰ ਅੱਜ ਮਕਰ ਸੰਕ੍ਰਾਂਤੀ ਦੇ ਪਾਵਨ ਪਵਿੱਤਰ ਪਰਵ ਤੇ ਸਾਨੂੰ ਇਹ ਸੰਦੇਸ਼ ਦੇਣ ਆਏ ਨੇ, ਆਪਣੇ ਬੇਸ਼ਕੀਮਤੀ ਸਮੇਂ ਚੋਂ ਸਮੇਂ ਕੱਢ ਕੇ ਆਏ ਨੇ, ਸਾਨੂੰ ਜਗਾਉਣ ਆਏ ਨੇ। ਜਿੱਦਾਂ ਬਾਲਾ ਜੀ ਦੀ ਸ਼ਕਤੀ ਜਾਮਵੰਤ ਮਹਾਰਾਜ ਨੇ ਜਗਾਈ ਸੀ, ਤੁਹਾਨੂੰ ਵੀ ਜਗਾਉਣ ਆਏ ਨੇ ਵੀ ਕਰ ਲਓ ਸੇਵਾ ਤੇ ਖੱਟ ਲਓ ਮੇਵਾ। ਆਪਣਾ, ਆਪਣੇ ਪਰਿਵਾਰ ਦਾ ਉੱਧਾਰ ਕਲਿਆਣ ਕਰਨਾ ਤੇ ਕਾਰ ਸੇਵਾ ਜ਼ਰੂਰ ਕਰਿਓ, ਜ਼ਰੂਰ ਕਰਿਓ, ਜ਼ਰੂਰ ਕਰਿਓ, ਬੇਨਤੀ ਹੈ। ਪਰ ਜਿੱਦਾਂ ਇਹ ਪ੍ਰਧਾਨ ਜੀ ਨੇ ਡਿਊਟੀ ਲਾਈ ਹੈ ਵੀ ਮਾਵਾਂ ਭੈਣੇ ਵੇਖੋ, ਦਾਬੜੇ ਨਹੀਂ ਚੁੱਕਣੇ ਦੀ ਜਾ ਕੇ ਉੱਥੇ, ਚੁੱਕ ਲਓਗੇ ਤੇ ਅੱਧੀ ਕਿਰਪਾ, ਨਹੀਂ ਤਾਂ ਕਹਿੰਦੇ ਸਿਰਫ ਲੰਗਰ ਹੀ ਬਣਾਉਣਾ ਜਾ ਕੇ, ਫੁਲਕੇ ਪ੍ਰਸ਼ਾਦੇ ਬਣਾਉਣੇ, ਜਿਹੜੀ ਸੇਵਕ ਆਏ ਹੋਣਗੇ ਉਹਨਾਂ ਵਾਸਤੇ ਲੰਗਰ ਹੀ ਪਕਾਉਣਾ। ਬੋਲ ਸਾਚੇ ਦਰਬਾਰ ਕੀ। ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਹਲਵਾਂਡੇ ਤੁਸੀਂ ਚੁੱਕਣੇ ਨਹੀਂ।
ਇਹ ਵੀ ਬੜੀ ਵੱਡੀ ਸੇਵਾ ਹੈ।
ਨਹੀਂ, ਚੁੱਕ ਲੈਣਗੇ ਜੀ।
ਚੁੱਕ ਲੈਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਫਿਰ ਬਾਲਾ ਜੀ ਦੇ ਚਰਨਾਂ 'ਚ ਗਵਾਹੀ ਹੁਣ ਲੈਣੀ ਤੇ ਬਾਲਾ ਜੀ ਦੀ। ਫਿਰ ਐਵੇਂ ਨਾ ਬਾਂਹ ਖੜੀ ਕਰਕੇ ਵੀ ਮੈਂ ਹਲਵਾਂਡਾ ਚੁੱਕਾਂਗੀ ਇੱਥੇ, ਤੇ ਉੱਥੇ ਲੱਭੇ ਹੀ ਨਾ ਫਿਰ ਜਾ ਕੇ।
ਇਹ ਚਾਹ ਬਣਾਉਣ, ਫੁਲਕੇ ਬਣਾਉਣ, ਇਹ ਵੀ ਬੜੀ ਵੱਡੀ
ਇਹ ਵੀ ਬੜੀ ਵੱਡੀ ਸੇਵਾ। ਸੋ ਬੋਲ ਬਾਲਾ ਜੀ ਮਹਾਰਾਜ ਕੀ।
ਜੈ।
ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ। ਔਰ ਬਾਲਾ ਜੀ ਅੱਗੇ ਪ੍ਰਾਰਥਨਾ ਕਰਨੀ ਹੈ, ਸ਼ੰਕਰ ਭਗਵਾਨ ਅੱਗੇ ਪ੍ਰਾਰਥਨਾ ਕਰਨੀ ਹੈ ਵੀ ਬਾਲਾ ਜੀ ਮਹਾਰਾਜ, ਹੇ ਸ਼ੰਕਰ ਭਗਵਾਨ, ਓਮ ਸ਼੍ਰੀ ਰਮੇਸ਼ਵਰ ਮਹਾਦੇਵਾਏ ਨਮੋ ਨਮः। ਜੋ ਸ਼੍ਰੀ ਰਾਮ ਜੀ ਦੇ ਵੀ ਈਸ਼ਟ ਨੇ, ਉਹ ਸ਼ੰਕਰ ਭਗਵਾਨ ਅੱਗੇ ਪ੍ਰਾਰਥਨਾ ਵੀ ਹੇ ਸ਼ੰਕਰ ਭਗਵਾਨ, ਹੇ ਸ਼ਿਵ ਪਰਿਵਾਰ, ਤੁਸੀਂ ਮੇਰੇ ਭਰਾਵਾਂ ਤੇ ਸ਼੍ਰੀ ਅਚਲੇਸ਼ਵਰ ਧਾਮ ਮੰਦਰ ਟਰਸਟ ਦੇ ਜਿੰਨੇ ਵੀ ਸੇਵਕ ਨੇ, ਜੋ ਜੋ ਵੀ ਇਸ ਕਾਰ ਸੇਵਾ ਵਿੱਚ ਹਿੱਸਾ ਪਾਵੇ ਜਾਂ ਜਿਹੜੇ ਕਰਾ ਰਹੇ ਨੇ, ਜਿਨ੍ਹਾਂ ਨੂੰ ਹਿੰਮਤ ਸ਼ਕਤੀ ਬਾਲਾ ਜੀ ਨੇ ਦਿੱਤੀ ਹੈ, ਉਹਨਾਂ ਦੇ ਪਰਿਵਾਰ ਤੇ ਮਾਲਕ ਹੋਰ ਕਿਰਪਾ ਕਰਨ, ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਣ, ਸੁੱਖ ਦੇਣ, ਸ਼ਾਂਤੀ ਦੇਣ ਔਰ ਇਸੇ ਤਰ੍ਹਾਂ ਹੀ ਸਨਾਤਨ ਧਰਮ ਦੀ ਧਵਜਾ ਲਹਿਰਾਉਂਦੇ ਰਹਿਣ।
ਔਰ ਬਾਲਾ ਜੀ ਦੀ, ਸ਼ੰਕਰ ਭਗਵਾਨ ਦੀ ਜੈ ਜੈਕਾਰ ਆਪ ਵੀ ਕਰਨ, ਤੁਹਾਨੂੰ ਵੀ ਕਰਾਉਣ, ਆਪ ਵੀ ਤਰਨ, ਤੁਹਾਨੂੰ ਵੀ ਤਾਰਨ। ਬੜਾ ਵੱਡਾ ਉਪਰਾਲਾ। ਕੀ ਕਰਨਾ ਹੁਣ? ਹਾਂਜੀ, ਕੀ ਕਰਨਾ? ਕੋਈ ਬੋਲੋ ਤਾਂ ਸਹੀ, ਕੀ ਕਰਨਾ, ਕੀ ਕਰਨਾ? ਕਾਰ ਸੇਵਾ ਕਿੱਥੇ ਕਰਨੀ ਹੈ? ਤੇ ਜਾ ਕੇ ਕੀ ਕਰਨਾ ਤੁਸੀਂ? ਆ ਮਾਵਾਂ ਭੈਣਾਂ ਅੱਗੇ ਬੇਨਤੀ ਹੈ, ਮਾਤਰ ਸ਼ਕਤੀ ਜਿਹੜੀ ਹੈ ਨਾ, ਜਿੱਥੇ ਮਾਤਰ ਸ਼ਕਤੀ ਆ ਜਾਏਗੀ, ਉੱਥੇ ਸਾਰੀਆਂ ਸ਼ਕਤੀਆਂ ਆਪੇ ਆ ਜਾਣਗੀਆਂ। ਜੈ ਸ਼ੰਕਰ ਕੀ।
ਜੈ ਸ਼ੰਕਰ।
ਬੈਠੀਏ ਪ੍ਰਭੂ, ਬੈਠੀਏ। ਤੁਹਾਡਾ ਧੰਨਵਾਦ। ਇਹਨਾਂ ਦਾ ਫਿਰ ਜ਼ੋਰਦਾਰ ਤਾਲੀਆਂ ਮਾਰ ਕੇ ਧੰਨਵਾਦ, ਸਵਾਗਤ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।